ਹਾਂਜੀ, ਪਿਆਰੀ ਜੀ ਗੁੱਡ ਮਾਰਨਿੰਗ ਸਾਰੇ ਆਪਣੇ ਚਾਹਣ ਵਾਲਿਆਂ ਨੂੰ ਤੇ welcome ਕਰਦੇ ਹਾਂ ਤੁਹਾਡਾ ਇੱਕ ਨਵੇਂ ਬਲੌਗ ਤੇ ਇੱਕ ਨਵੇਂ ਦਿਨ ਦੇ ਵਿੱਚ। ਤੇ ਪਿਛਲਾ ਗੇੜਾ ਲਾ ਕੇ ਬਾਈ ਜੀ ਆਪਾਂ ਅੱਜ ਹੈਗੇ ਘਰੇ ਤੇ ਗੇੜਾ ਆਪਣਾ ਹੈ ਨਹੀਂ ਆਪਣੀ, ਕਿਉਂਕਿ ਬੁੱਕ ਰੀਸੈਟ ਕੀਤੀ ਹੋਈ ਆ ਤੇ ਅੱਜ ਆਪਣੇ ਮਾੜੇ ਮੋਟੇ ਨਿੱਕੇ ਮੋਟੇ ਕੰਮ ਹੈਗੇ ਆ, ਉਹ ਕਰਾਂਗੇ। ਹੁਣ ਪਹਿਲਾਂ ਤੜਕੇ ਤਿਆਰ ਸ਼ਿਆਰ ਹੋ ਕੇ ਆਪਣਾ ਜਿਹੜਾ ਮੁੰਡਾ ਨਵਾਂ ਹਾਇਰ ਹੋਇਆ ਵਾ ਤੇ ਉਹ ਆਇਆ ਹੋਇਆ ਆਪਣੀ ਯਾਰਡ ਦੇ ਕੋਲੇ, ਤੇ ਉਹ ਵਾਲਾ ਟ੍ਰੇਲਰ ਆਪਾਂ ਉਹ ਤੋਂ ਫੜਨਾ ਹੀ, ਉਹ ਫੜ ਕੇ ਯਾਰਡ ਦੇ ਵਿੱਚ ਹੀ ਖੜਾ ਲੈਣਾ। ਤੇ ਆਪਣੇ ਵਾਲਾ ਜਿਹੜਾ ਟ੍ਰੇਲਰ ਵਿਨੀਪੈਗ ਤੋਂ ਲੋਡਡ ਲੈ ਕੇ ਆਏ ਸੀਗੇ, ਤੇ ਉਹ ਵਾਲਾ ਟ੍ਰੇਲਰ ਬਾਈ ਜੀ ਆਪਾਂ ਉਹਨੂੰ ਦੇ ਦੇਣਾ, ਤੇ ਬਾਕੀ ਆਪਣਾ ਉਹਨੇ ਮੁੜ ਜਾਣਾ ਹੈਗਾ ਸਰੀ ਨੂੰ ਵਾਪਸ, ਤੇ ਆਪਣੀਆਂ ਹੋਣਗੀਆਂ ਕੱਲ੍ਹ ਨੂੰ ਡਿਲੀਵਰੀਆਂ। ਤੇ ਬਾਕੀ ਹੁਣ ਚੱਲਦੇ ਆਂ, ਵੇਟ ਕਰੀ ਜਾਂਦਾ, ਬੁੱਕ ਹਜੇ ਉਹਦੀ ਚੱਲੀ ਨਹੀਂ ਹੈਗੀ ਤੇ ਮੈਂ ਉਦੋਂ ਪਹਿਲਾਂ ਹੀ ਜਾ ਵੜਨਾ। ਹਾਂਜੀ
ਚਲੇ।
ਹਾਂਜੀ, ਚਲੋ ਯਾਰਡ ਹੀ ਸਿੱਧਾ, ਯਾਰਡ ਤੇ ਫਿਰ ਸਿੱਧਾ ਉਹ ਗੱਡੀ ਖੜਾਉਣ।
ਹਮ
ਠੀਕ ਹੈ
ਓਕੇ, ਰਿਵਾਜ ਵੀ ਆ ਗਿਆ।
ਹੈ ਕਿੱਥੇ ਆ ਗਿਆ?
ਰਿਵਾਜ ਆ ਗਿਆ। ਉੱਥੇ ਆ ਗਿਆ ਸੀਗਾ।
ਅੱਛਾ, ਚਲਾਇਆ ਆਪਾਂ ਮਿੰਟੋ ਮਿੰਟ ਹੀ ਮੁੜਿਆ ਨਾ, ਮੁੜ ਕੇ ਲੈ ਜਾਵਾਂਗੇ।
ਫਿਰ ਹੁਣ ਸਟੋਰ ਲੈ ਦਾਂਗੇ ਉਹਨਾਂ ਨੂੰ ਪਾਰਕਿੰਗ ਦਵਾਉਣਾ ਵਾ।
ਓਕੇ, ਠੀਕ ਆ। ਲਓ ਵੀ ਜਵਾਕ ਜੱਲਾ ਉੱਠਿਆ ਵਾ ਹੈਗਾ, ਉਹਨਾਂ ਤੋਂ ਬਚ ਕੇ ਨਿਕਲਣਾ। ਹਾਂਜੀ, ਠੇਡਾ ਵੱਜ ਗਿਆ।
ਠੇਡਾ ਵੱਜਿਆ ਇੱਕ ਮਿੰਟ।
ਉਹਨਾਂ ਨੂੰ ਬਚ ਬਚਾ ਕੇ ਨਿਕਲਣਾ ਪੈਂਦਾ, ਨਹੀਂ ਉਹ ਜਿੱਦ ਕਰਦੇ ਹੈਗੇ ਨਾਲ ਜਾਣ ਦੀ। ਮੌਸਮ ਥੋੜ੍ਹਾ ਜਿਹਾ ਹੁਣ ਠੰਡ ਹੈਗਾ ਇੱਕ, ਹੁਣ ਨਵੇਂ ਨਵੇਂ ਮੂਵ ਹੋਏ ਕਰਕੇ ਡਰ ਲੱਗਦਾ ਵੀ ਉਹ ਬਿਮਾਰ ਨਾ ਹੋ ਜਾਣ, ਵੀ ਛੋਟੇ ਆ ਜਵਾਕ, ਤਾਂ ਕਰਕੇ ਥੋੜ੍ਹਾ ਜਿਹਾ ਪਰਹੇਜ਼ ਕਰੀਦਾ। ਉਹ ਫਿਰ ਰੋਂਦੇ ਹੈਗੇ ਆ। ਹੁਣ ਡੈਡੀ ਹੁਣਾਂ ਕੋਲੇ ਫੜਾਏ ਵੇ ਆ ਤੇ ਹੁਣ ਬਚ ਕੇ ਨਿਕਲਣ ਲੱਗਿਆ। ਤੇ ਆਪਣਾ ਕੰਮ ਜ਼ਿਆਦਾ ਤਾਂ ਨਹੀਂ ਹੈਗਾ, ਘੰਟੇ ਡੇਢ ਘੰਟੇ 'ਚ ਆਪਾਂ ਵਿਹਲੇ ਹੋ ਜਾਣਾ, ਮੁੜ ਕੇ ਮਾੜੇ ਮੋਟੇ ਜਿਹੜੇ ਘਰੇ ਕੰਮ ਹੈਗੇ ਆਪਾਂ ਉਹ ਕਰਾਂਗੇ। ਆ ਜਾਓ ਕਰਾਂ ਚੱਲਦੇ ਆਪਾਂ ਯਾਰਡ ਵਾਲੇ ਪਾਸੇ ਨੂੰ ਤੇ ਟ੍ਰੇਲਰ ਆਪਣੇ ਵਾਲਾ ਫੜਦੇ ਆ, ਤੇ ਜਿਹੜਾ ਲਿਆਂਦਾ ਸੀ ਵਿਨੀਪੈਗ ਤੋਂ ਟ੍ਰੇਲਰ, ਉਹ ਆਪਾਂ ਨਾਲ ਦੇ ਮੁੰਡੇ ਨੂੰ ਲੈ ਵੀ। ਕਹਿੰਦੇ ਕੈਲਗਰੀ ਵਿੱਚ ਵੀ ਹੋ ਗਈ ਆ ਮੈਕੋ ਮੈਕੋ, ਤੇ ਬਾਈ ਆਇਆ ਖੜਾ ਏ। ਇੱਥੋਂ ਆਪਾਂ ਇਹ ਤੋਂ ਟ੍ਰੇਲਰ ਫੜ ਲੈਣਾ ਤੇ ਆਪਦੇ ਨਾਲ ਟ੍ਰੇਲਰ ਬਾਈ ਨੂੰ ਦੇ ਦੇਣਾ। ਲੈ ਵੀ ਸਤਨਾਮ ਸੱਚੇ ਪਾਤਸ਼ਾਹ, ਲਾਣੇਦਾਰ ਆ ਗਏ ਤੇਰੇ ਕੋਲੇ ਫੇਰ, ਪਰ ਹੈ ਤੇਰੀ ਛੁੱਟੀ ਆ, ਬਸ ਆਪਾਂ ਟ੍ਰੇਲਰ ਹੀ ਚੇਂਜ ਕਰਨਾ, ਤੈਨੂੰ ਬਾਹਲਾ ਤੰਗ ਨਹੀਂ ਕਰਨਾ। ਗੁਲਾਵਾ ਨਾ ਇੱਥੇ ਹੀ ਆਪਾਂ ਟ੍ਰੇਲਰ ਅਨਹੁੱਕ ਕਰ ਦਿੰਨੇ ਆ, ਤੇ ਉਹ ਮੁੰਡਾ ਆਇਆ ਖੜਾ ਆਪਣਾ ਨਾਲ ਦਾ, ਉਹ ਅੰਦਰ ਟ੍ਰੇਲਰ ਵਾੜ ਲੂਗਾ, ਅੰਦਰ ਵਾੜ ਕੇ ਤੇ ਮੁੜ ਕੇ ਉਹਦੇ ਨਾਲ ਟ੍ਰੇਲਰ ਆਪਾਂ ਇਸੇ ਸਪੌਟ ਤੇ ਫੇਰ ਬੈਕ ਕਰ ਦੇਣਾ ਹੈਗਾ। ਗੁਲਾਬ ਗੁਲਾਬ ਲੈ ਵੀ ਇੱਧਰ ਕਹਿੰਦੇ ਟ੍ਰੇਨਿੰਗ ਚੱਲੀ ਜਾਂਦੀ ਆ ਸਕੂਲ ਵਾਲਿਆਂ ਦੀ, ਫਾਸਟ ਟਰੈਕ ਡਰਾਈਵਿੰਗ ਅਕੈਡਮੀ ਵਾਲਿਆਂ ਦੀ ਟ੍ਰੇਨਿੰਗ ਚੱਲੀ ਜਾਂਦੀ ਆ। ਤੇ ਆਪਣਾ ਟ੍ਰੇਲਰ ਆ ਸੀਗਾ, ਆਪਾਂ ਉਹ ਅਨਹੁੱਕ ਕਰਤਾ, ਇਹਨੂੰ ਹੁੱਕ ਕਰਕੇ ਆਪਾਂ ਆਪਦੇ ਵਾਲੇ ਸਪੌਟ ਤੇ ਲਾ ਲੈਣਾ। ਲੈ ਵੀ ਟ੍ਰੇਲਰ ਵਗੈਰਾ ਸਾਰਾ ਕੁਝ ਹੁੱਕ ਹੋ ਗਿਆ, ਤੇ ਇੱਕ ਡਰਾਈਵਰ ਬੰਦਾ ਡਰਾਈਵਰ ਬੰਦੇ ਦੀ ਭਾਵਨਾ ਸਮਝ ਸਕਦਾ। ਬਾਈ ਦੇ ਕਹੇ ਤੋਂ ਬਿਨਾਂ, ਬਾਈ ਕਹਿੰਦਾ ਚਾਹ ਲਿਆ ਦੀ, ਮੈਂ ਕਿਹਾ ਵੀ ਤੈਨੂੰ ਕਹਿਣ ਦੀ ਲੋੜ ਹੀ ਨਹੀਂ, ਨਾਲ ਲਿਆ ਤਾਂ ਆਪਾਂ ਮਿੱਠਾ। ਤੇ ਇਹ ਹੈਗਾ ਬਾਈ ਅਮਰਦੀਪ, ਜਿਹਨੇ ਇਹ ਟਰੱਕ ਲੈ ਕੇ ਜਾਣਾ। ਬਾਈ ਅਮਰਦੀਪ, ਸਤਿ ਸ੍ਰੀ ਅਕਾਲ ਬੁਲਾਏ ਸਾਰਿਆਂ ਨੂੰ। ਸਤਿ ਸ੍ਰੀ ਅਕਾਲ। ਇਹ ਬਾਈ ਥੋੜਾ ਜਿਹਾ ਸੰਗਦਾ, ਇਹ ਕੈ- ਕੈਮਰਾ ਫਰੈਂਡਲੀ ਨਹੀਂ ਹੈਗਾ, ਤੇ ਹੌਲੀ ਹੌਲੀ ਕਰ ਲਾਂਗੇ ਕੋਈ ਨਾ। ਤੇ ਬਾਈ ਹੁਣ ਟ੍ਰੇਲਰ ਕੱਢਣ ਲੱਗਿਆ, ਆਪਾਂ ਇਹਦੇ ਵਾਲੀ ਜਗ੍ਹਾ ਤੇ ਟ੍ਰੇਲਰ ਲਾ ਲੈਣਾ। ਦਾ ਏਰੀਆ ਹਵਾ ਤਾਂ ਚੱਲਣੀ ਚੱਲਣੀ ਆ।
ਏਰੀਆ ਤਾਂ ਜਮਾ ਖੁੱਲਾ ਰਾਜਸਥਾਨ ਹੈ, ਤਾਂ ਹਵਾ ਤੇਜ਼ ਚੱਲਦੀ ਆ। ਵੀਕ ਡੇ 'ਚ ਵੀ ਹਨਾ ਹੈਗਾ ਰਸ਼। ਘੰਟਿਆ ਚੱਲਦੇ ਆ ਵਾਲਮਾਰਟ ਦੇ ਵਿੱਚ ਯਾਰ, ਥੋੜਾ ਸਮਾਨ ਚੱਕਣਾ ਜਵਾਕਾਂ ਦਾ, ਚੱਕ ਕੇ ਫਿਰ ਘਰੇ ਚੱਲਾਂਗੇ। ਪੱਕੇ ਕੱਦੂ ਵੀ ਲੋਕਾਂ ਦੇ ਵਿਕੀ ਜਾਂਦੇ ਆ। ਦੇਖੋ ਹੈਲੋਵੀਨ ਤੇ ਫੁੱਲ ਕੱਦੂਆਂ ਦੀ ਸੇਲ ਆ ਰਹਿ ਗਏ ਕੰਡ ਮੇ ਜਿਹੜੇ ਹੈਗੇ ਆ, ਬਾਕੀ ਸਾਰਿਆਂ ਦੀ ਸੇਲ ਹੋ ਗਈ ਆ। ਇਕੱਤੀ ਅਕਤੂਬਰ ਨੂੰ ਭੂਤਾਂ ਦਾ ਦਿਨ ਆਉਂਦਾ ਨਾ, ਥੋੜੇ ਦਿਨ ਹੀ ਰਹਿ ਗਏ ਹਨਾ। ਮੈਂ ਤਾਂ ਕਿਹਾ ਵਾਹਵਾ ਦਿਨ ਪਿਆ ਹਜੇ। ਅੱਜ ਸਤਾਈ ਹੋ ਗਈ। ਅੱਛਾ ਆਪਾਂ ਤਰੀਕ ਨਹੀਂ ਦੱਸੀ, ਅੱਜ ਹੈਗੀ ਵੀ ਸਤਾਈ ਅਕਤੂਬਰ ਤੇ ਦੋ ਹਜ਼ਾਰ ਪੱਚੀ।
ਉਹ ਯਾਰ, ਉਹ ਉਹ ਫਾਈਟ ਕਰਦੀ ਉਹਨਾਂ ਜਿਹੜੇ ਬਾਲੇ ਕਾਲੇ ਕਰਦੇ
ਗੱਡੀ ਵਾਲੇ ਨਾ
ਉਹ ਬਾਲੇ ਤੇਜ਼ ਚਲਾਉਂਦੇ।
ਗੋਰੀ ਲੜ ਪਈ, ਕਹਿੰਦੀ ਪਾਰਕਿੰਗ 'ਚ ਇੰਨੀ ਤੇਜ਼ ਗੱਡੀ ਲਈ ਜਾਂਦਾ। ਆਹ ਕੀ ਜੁਗਾੜ ਹੈਗਾ ਜੀ? ਹੈ ਲੱਗਿਆ ਮਰ ਸਮਝ ਕੀ ਇਹ? ਪਤਾ ਨਹੀਂ ਕੀ ਹੈ, ਪਤਾ ਨਹੀਂ ਕੀ ਮੋਟਰ ਜੀ ਹੈਗੀ ਆ। ਮੌਸਮ ਹੋ ਗਿਆ ਕਹਿੰਦੇ ਠੰਡਾ ਤੇ ਟਾਈਮ ਹੋ ਗਿਆ ਕਹਿੰਦੇ ਇੱਕ ਵੱਜ ਗਿਆ, ਰੋਟੀ ਖਾਣ ਦਾ ਟਾਈਮ ਹੋ ਗਿਆ, ਭੁੱਖ ਲੱਗੀ ਪਈ ਆ। ਮਾੜਾ ਜਿਹਾ ਬਾਹਰ ਨਿਕਲੋ, ਮੱਲੋ ਮੱਲੀ ਟਾਈਮ ਲੱਗ ਜਾਂਦਾ। ਹੁਣ ਥੋੜ੍ਹੀਆਂ ਜਿਹੀਆਂ ਆਪਾਂ ਲਾਈਟਾਂ ਲਾਈਆਂ ਲੱਗੀਆਂ ਸੀਗੀਆਂ ਸੇਲ ਦੇ ਉੱਤੇ ਲੱਗੀਆਂ ਹੋਈਆਂ, ਥੋੜ੍ਹੀਆਂ ਜਿਹੀਆਂ ਲਾਈਟਾਂ ਲਾਈਆਂ ਤੇ ਮੈਂ ਕਿਹਾ ਵੀ ਚੱਲ ਲਾ ਦਾਂਗੇ ਦੀਵਾਲੀ ਵੇਲੇ, ਕਿਉਂਕਿ ਲੱਗੀਆਂ ਨਹੀਂ ਹੈਗੀਆਂ, ਬਿਜ਼ੀ ਸੀਗੇ ਤੇ ਹੁਣ ਜਿਵੇਂ ਜਿਵੇਂ ਗਾਂਹ ਦਿਨ ਆਉਣਗੇ ਉਹਦਾ ਕਰਕੇ ਮੈਂ ਕਿਹਾ ਲਾ ਦਈਏ। ਇੱਕ ਮਿੰਟ ਰੁਕ। ਵਧੀਆ ਘਟੀਆਂ ਉਹਨਾਂ ਨਾਲ ਮੋੜਦੀਆਂ ਕਰ ਲਈਆਂ, ਜਿੰਨੀਆਂ ਕੁ ਸੀਗਾ ਲੱਗਣੀਆਂ ਉਨੀਆਂ ਕੁ ਭਾਈ ਲਾ ਦੇਣੀਆਂ, ਜਿਹੜੀਆਂ ਵਧੀਆ ਘਟੀਆਂ ਹੈਗੀਆਂ ਉਨੀਆਂ ਕੁ ਮੋੜ ਦਾਂਗੇ। ਤੇ ਜਦੋਂ ਆਏ ਸੀ ਇਹ ਧੁੱਪ ਸੀਗੀ, ਪਹਿਲਾਂ ਟ੍ਰੇਲਰ ਤੁਹਾਨੂੰ ਪਤਾ ਚੇਂਜ ਕਰਾ ਕੇ ਆਂਦਾ, ਉਦੋਂ ਬਾਅਦ ਇੱਧਰ ਨੂੰ ਜਵਾਕਾਂ ਦਾ ਥੋੜਾ ਸਮਾਨ ਲੈਣਾ ਸੀ, ਦੁੱਧ ਦੁੱਧ ਮੁੱਕਿਆ ਵਾ ਸੀਗਾ, ਉਦੋਂ ਬਾਅਦ ਫਿਰ ਇੱਧਰ ਨੂੰ ਆ ਗਏ ਨਾਲ ਹੀ। ਉਹ ਬਿੱਲ ਸਾਂਭ ਕੇ ਰੱਖੀ ਅਮਰ ਚੰਗਾ,
ਓਕੇ ਬੌਸ।
ਗੱਡੀ ਵੀ ਸਾਫ਼ ਕਰਨ ਵਾਲੀ ਆ, ਬਾਹਲਾ ਗੰਦ ਪਿਆ ਪਿਆ।
I know.
ਦੇਖੋ ਜਵਾਕਾਂ ਦਾ ਕਿਵੇਂ ਸਾਰਾ ਖਲਾਰਾ ਖਲੂਰਾ ਪਾਇਆ ਪਿਆ ਹਨਾ।
ਹਾਏ, ਉਹਦੇ ਉਹਨੇ ਖਿਲਾਰਤਾ ਸੀ ਜੰਤ ਨੇ।
ਤੇ ਚੱਲੀਏ ਫਿਰ ਘਰੇ ਹੀ ਹੁਣ ਰੋਟੀ ਖਾਈਏ। ਭਾ ਤੂੰ ਡੈਗਣਾ ਪਈ ਓਏ ਪ੍ਰਧਾਨ, ਪ੍ਰਧਾਨ ਕੀ ਘੱਟ ਕਰ। ਆ ਜਾ ਲੀਸੀ ਪਿਲਾ ਲੀਸੀ।
ਇਹਨੂੰ ਥੱਲੇ ਲਾਉਣਾ ਚੈਨ।
ਇੱਧਰ ਆਇਆ ਤੂੰ ਮੇਰੀ, ਇੱਧਰ ਆਇਆ ਮੇਰੀ ਬੁੱਕਲ ਚ ਆਇਆ ਤੂੰ, ਇੱਥੇ ਆਇਆ ਤੈਨੂੰ, ਇੱਥੇ ਇੱਥੇ ਬਹਿ, ਤੈਨੂੰ ਖਵਾਉਣਾ ਰਵੇ। ਟੋਪੀ ਲੈ ਕੇ ਆਈ ਓਏ। ਮਾੜਾ ਜਿਹਾ ਨਾ ਐਸਟੀਮੇਟ ਮਾਰਦਾ ਲੜੀਆਂ ਜਿਹੀਆਂ ਲੱਗਣੀਆਂ ਕਿਵੇਂ। ਪੌੜੀ ਨਾਲ ਹੱਥ ਪਹੁੰਚ ਜੂ ਯਾਰ, ਪਹੁੰਚਣਾ ਤਾਂ ਚਾਹੀਦਾ। ਆਹ ਜਿਹੜੇ ਗਟਰ ਹੈਗੇ ਆ, ਇਹਦੇ ਵਿੱਚ ਪਿੰਨਾਂ ਆਈਆਂ ਫਸਾਉਣੀਆਂ ਤੇ ਪੌੜੀ ਇੰਨੀ ਉੱਚੀ ਨਹੀਂ ਹੈਗੀ ਯਾਰ, ਥੋੜੀ ਉੱਚੀ ਜ਼ਿਆਦਾ ਸੱਤ ਹੈਗੀ ਆ, ਬਾਕੀ ਦੇਖਦੇ ਉੱਤੇ ਚੜਿਆ ਨਹੀਂ ਜਾਣਾ, ਬਿਨਾਂ ਪੌੜੀ ਤੋਂ ਲੱਗਣਾ ਨਹੀਂ ਹੈਗਾ ਇਹ। ਦੇਖਦੇ ਆ ਕੋਈ ਨਾ, ਖੱਬਾ ਸੱਜਾ ਕਰਦੇ ਆ। ਮੇਰੀ ਫਿੰਡੋ ਆ ਗਈ, ਮੇਰੀ ਫਿੰਡੋ, ਮੇਰੀ ਫਿੰਡੋ, ਉਹ ਮੇਰੀ ਫਿੰਡੋ। ਕੀ ਕਰਦਾ ਫਿਰਦਾ ਤੂੰ? ਹੈ? ਹਾਂ ਠੰਡ ਨਹੀਂ ਲੱਗਦੀ ਤੈਨੂੰ? ਕਿੱਧਰ ਚੱਲਿਆ ਹੁਣ ਤੂੰ? ਉਹ ਇੱਧਰ ਆ ਜਾ, ਗਵਾਂਢੀਆਂ ਦੇ ਨਹੀਂ ਜਾਣਾ। ਕੀ ਉਹ ਉਹ ਤਾਂ ਉਹੀ ਕਾਲਾ ਕਾਲਾ ਹੋਇਆ ਵਾ। ਆ ਜਾ ਇੱਧਰ ਹੀ ਆ ਜਾ। ਕੀ ਲੱਗਦਾ ਆਜੂ ਮਸਲਾ ਲੋਟ ਚੜਿਆ ਜਾਊ ਹੈ? ਹਾਂ
ਲੱਗਦਾ ਤਾਂ ਹੈਗਾ।
ਸਰੀ ਵਾਲੇ ਲੱਗਦੀ ਠੰਡ ਹੈ?
ਛੋਟੀ ਤਾਂ ਨਹੀਂ ਰਹਿੰਦੀ?
ਨਹੀਂ ਉਹ ਤਾਂ ਚੜ ਕੇ ਤਾਂ ਤਾਂ ਤੈਨੂੰ ਪੌੜੀ ਹੋਲਡ ਕਰਨੀ ਪੈਣੀ ਆ।
ਛੋਟੀ ਤਾਂ ਨਹੀਂ। ਮੈਂ ਚੜ ਜਾਂਦੀ ਆ, ਮੈਨੂੰ ਦੱਸ।
ਰਹਿਣ ਦੇ ਰਹਿਣ ਦੇ, ਚੜ ਜਾਣੀ ਤੂੰ।
ਉਹ ਕਿੱਥੇ ਆ?
ਤੂੰ ਇਹਨੂੰ ਫੜ ਲੈ, ਮੈਂ ਤਾਂ ਚੜ ਕੇ ਦੇਣਾ।
ਓਕੇ।
ਹੈ ਮੈਂ ਕੀ ਮੈਂ ਤਾਂ ਚੜ ਕੇ ਦੇਣਾ ਵੀ ਲੱਗੂਗੀ ਨਹੀਂ ਲੱਗਦਾ।
ਕੁਦਰਤ ਪੁੱਤ, ਤੁਸੀਂ ਕਿਹੜਾ ਨਹੀਂ
ਆਰ ਇੱਥੇ ਹੈਗਾ, ਇੱਥੇ ਫਸ ਜਾਣੀ ਆ। ਸਹੀ ਆ, ਬਣ ਜਾਣੀ ਗੱਲ। ਚਾਬੀ ਮੇਰੇ ਕੋਲੇ ਆ।
ਹੂੰ।
ਆ ਜਾ ਕੁੱਦੀ, ਆਪਾਂ ਕੱਢ ਕੇ ਲੈ ਗਏ ਸਮਾਨ ਗੱਡੀ ਚ। ਆ ਜਾ
ਉਹਦੇ ਕੋਲ
ਇੱਧਰਲੇ ਪਾਸੇ ਪਿਆ ਪੁੱਤ, ਆ ਜਾ ਕੁੱਦੀ ਆ ਜਾ। ਹੁਣ ਤਾਂ ਹੀ ਠੰਡ ਲੱਗਦੀ, ਹੁਣ ਤਾਂ ਠੀਕ ਆ ਨਾ। ਜਰਾਬਾਂ ਜਰਾਬਾਂ ਨਹੀਂ, ਗਲੱਬ ਗਲੱਬ।
ਦਾਦਾ।
ਆਹ ਦੇ ਲਓ ਜੀ, ਲਓ ਫੜੋ,
ਇਹ ਕੀ
ਲਓ ਜੀ, ਆ ਜਾਓ ਕਰਾ ਫੜ ਕੇ ਲਿਆਓ, ਆ ਜਾ।
ਇੱਕ ਨਾ ਬੈਗ ਥੋੜਾ ਜਿਹਾ ਫਟਿਆ ਹੋਇਆ ਸੀ ਮੇਰੇ ਹਿਸਾਬ ਨਾਲ, ਪਹਿਲਾਂ ਉਹ ਖੋਲ ਲਓ ਜੇ ਆਪਾਂ ਨੂੰ ਕੋਈ ਰਿਟਰਨ ਵੀ ਕਰਨਾ ਪੈਂਦਾ।
ਦੇਖੀ ਚੱਕ ਕੇ ਲੈ ਗਈ ਉਹ। ਮੈਂ ਇੱਧਰਲਾ ਚੱਕ ਲਿਆਉਣਾ, ਇਹਦੇ ਵਿੱਚੋਂ ਕੱਢ ਲਿਆਉਣਾ ਟਾਈਮ। ਉਹ ਖੋਲ ਲਾ ਫਿਰ ਜਿਹੜਾ ਕਹਿੰਦਾ ਤੂੰ।
ਆ ਆ ਦੁਬਾਰਾ
ਉਹ ਉੱਥੋਂ ਜੇ ਲਾ ਦਿੰਦੇ ਆ ਸਿਰੇ ਤੇ ਨਾ ਲਾਵਾਂ, ਇੱਥੋਂ ਜੇ ਲਾ ਦਿੰਦੇ ਆ ਟੇਢਾ ਜਿਹਾ ਕਰਕੇ। ਲੈ ਮੈਂ ਖੋਲਦਾ ਮਰਤ
ਪਲੱਗ ਕਿਹੜੀ ਸਾਈਡ ਤੇ ਆਗਾ ਪਹਿਲਾਂ ਆਪਾਂ ਨੂੰ?
ਆਪਾਂ ਨੂੰ ਪਹਿਲਾਂ। ਲੈ ਲੈ ਮੈਨੂੰ ਫੜਾ, ਮੈਂ ਕਰਦਾ। ਅੱਛਾ ਇਹਦੇ ਵਿੱਚ ਊਂ ਆ ਜੇ ਐਕਸਟੈਂਸ਼ਨ ਵਧਾਉਣੀ ਹੋਵੇ ਵੀ ਉਵੇਂ ਵੀ ਪਲੱਗ ਲੱਗ ਜਾਂਦਾ ਕੇਰਾਂ ਨੂੰ ਸਾਰੀ ਨੂੰ ਆਪਾਂ ਨੂੰ ਖੋਲ੍ਹਣਾ ਪੈਣਾ।
ਫਿਰ ਆਪਣੇ ਕੋਲੇ ਤਾਂ ਤਾਰ ਨਹੀਂ ਹੈਗੀ ਹੁਣ।
ਲੈ ਮੈਂ ਖੋਲਦਾ,
ਹੈ
ਸਾਰਾ ਕੁਝ ਕਰ ਦੇਣਾ ਤੂੰ ਨਹੀਂ। ਚੱਲ ਆਪਾਂ ਉਧਰਲੇ ਸਿਰੇ ਦੇਣੇ ਵੀ ਕੀ ਹਿਸਾਬ ਕਿਤਾਬ ਹੈਗਾ।
ਠੰਡ ਤਾਂ ਨਹੀਂ ਲੱਗਦੀ? ਠੀਕ ਹੈ।
ਠੰਡ ਨਹੀਂ ਲੱਗਦੀ? ਆਇਆ ਉਧਰ ਤੇ ਇੱਥੇ ਆ, ਉਰੇ ਭੱਜ ਕੇ। ਤੂੰ ਕਰੇਂਗਾ ਡੈਡੀ ਦਾ ਮਾਮਾ ਹੈ?
ਉਹ ਗਾਰਬੇਜ।
ਕੈਮਰਾਮੈਨ ਸਹੀ ਆ, ਤੂੰ ਵੀਡੀਓ ਸਹੀ ਬਣਾਉਣਾ, ਤੂੰ ਆਸੇ ਪਾਸੇ ਬਹੁਤ ਕੱਟ ਲਾਉਣੇ ਪੈਣੇ ਆ। ਸਹੀ ਬਸ ਫਰੇਮ 'ਚ ਆਉਣਾ ਚਾਹੀਦਾ ਸਹੀ। ਇਹ ਕੈਮਰਾਮੈਨ ਨਵਾਂ ਥੋੜਾ ਜਿਹਾ ਹਜੇ, ਇਹਨੂੰ ਸਿਖਾਉਣਾ ਪੈਣਾ ਵੀ ਕਿਹੜੀ ਚੀਜ਼ ਕਿਵੇਂ ਆ। ਕੁੱਦੀ ਲਾ ਲੈ, ਹੁਣ ਤਾਂ ਨਹੀਂ ਠੰਡ ਲੱਗਦੀ ਨਾ? ਠੀਕ ਆ ਨਾ ਹੁਣ ਤਾਂ? ਹਾਂ, ਗਲਵ ਪਾ ਲਏ ਨਾ, ਉਹਦੇ ਨਾਲ ਠੀਕ ਹੋ ਗਿਆ। ਜੇ ਗਲਵ ਨਾ ਪਾਉਂਦੀ ਫੇਰ ਠੰਡ ਲੱਗਣੀ ਤੈਨੂੰ। ਜਿਹੜੇ ਤੂੰ ਗਲਵ ਪਾ ਲਏ, ਇਹ ਕੰਮ ਤੇਰਾ ਵਧੀਆ ਰਹੇਗਾ ਤੇਰਾ ਇਹ, ਠੀਕ ਆ? ਹਾਂ, ਗੂਠੇ ਨਾਲ ਹੁਣ ਠੰਡ ਨਹੀਂ ਲੱਗਦੀ ਕਿਸੇ ਚੀਜ਼ ਨੂੰ ਵੀ, ਚਾਹੇ ਗੂਠਾ ਹੋ ਗਿਆ ਚਾਹੇ ਦੂਜਾ ਹੋ ਗਿਆ। ਆਹ ਜੇ ਆਪਾਂ ਵੀ ਵਧਾਉਣਾ ਹੋਵੇ, ਇਹਦੇ ਇੱਥੇ ਐਕਸਟੈਂਸ਼ਨ ਲੱਗ ਜਾਂਦੀ ਆ ਫਿਰ। ਓਕੇ, ਆਹ ਪਲੱਗ ਹੁਣ ਆਪਣਾ ਲੱਗੂਗਾ ਇੱਧਰਲੇ ਪਾਸੇ, ਠੀਕ ਆ? ਆਹ ਪਾਸਾ ਜਾਊ ਆਪਣਾ ਇੱਧਰ। ਮਾੜੀ ਜਗਾ ਕੇ ਦੇਖ ਲਈ ਵੀ ਜਾਗਦੀ ਵੀ ਹੈਗੀ ਹੈ ਕਿ।
ਇਹ ਤਾਂ ਲਾਈਟ ਆਨ ਹੋਣੀ।
ਮੋਟਾ ਪਤਲਾ ਕਿਹੜਾ ਪਾਸਾ? ਇਹਦੀ ਸੁੱਚ ਤਾਂ ਨਹੀਂ ਕੋਈ ਹੁਣ ਅੰਦਰ ਹੈ?
I don't know. ਮੈਨੂੰ ਨਹੀਂ ਲੱਗਦਾ, ਇਹ ਤਾਂ ਡਾਇਰੈਕਟ ਹੀ ਹੁੰਦੇ ਆ।
ਨਹੀਂ, ਸ਼ੋਰ ਆ? ਇੱਕ ਮਿੰਟ ਮੈਂ ਦੇਣਾ ਜਗਾ ਕੇ, ਇੱਕ ਮਿੰਟ।
ਡਾਇਰੈਕਟ।
ਜਗੇ ਨਹੀਂ ਹੈਗੇ ਹੈ।
ਇਹਨੂੰ ਹੋਰ ਪਲੱਗ ਜਿਹੜਾ ਆਪਾਂ ਯੂਜ਼ ਕਰਦੇ ਆ ਉਹਦੇ ਚ ਪਾ ਕੇ ਦੇਖ।
ਇਹਨੂੰ ਹੋਰ ਪਲੱਗ ਅੰਦਰਲੇ ਚਲਾ ਕੇ ਦੇਖ ਲੈਂਦੇ ਆ। ਗਰਾਜ ਦੇ ਵਿੱਚ ਹੋਊਗਾ, ਉਹਦੇ ਵਿੱਚ ਪਾ ਕੇ ਦੇਖ ਲੈਂਦੇ ਆ।
ਗਰਾਜ ਦੇਖ ਲਓ ਜਾਂ ਇੱਥੇ ਅੰਦਰ
ਗਰਾਜ ਦਾ ਗੇਟ ਖੋਲਾਂ ਮੈਂ?
ਗਰਾਜ ਖੋਲ।
ਬੰਦ ਤਾਂ ਐ ਹੁਣ ਖਰਾਬ ਤਾਂ ਹੋਣੀਆਂ ਚਾਹੀਦੀਆਂ ਨਹੀਂ, ਕੋਈ ਹੋਰ ਰੀਜਨ ਹੋਊਗਾ। ਜੈਲੋ ਆ ਉਹ, ਫਿਰ ਪਲੱਗ 'ਚ ਪਾਵਰ ਆ ਨਹੀਂ ਰਹੀ ਦਾ ਮਤਲਬ ਹੈ।
ਓ
ਸਹੀ ਬਣਾ ਮੋਬਾਈਲ ਤਾਂ ਤੇਰਾ ਧਰਤੀ ਨੇ ਛੱਡਿਆ ਵਾ, ਕਿੰਨੇ ਕੱਟ ਲਵਾਏਂਗੀ। ਲੈ ਵੀ ਉਹ ਪਲੱਗ 'ਚ ਨਾ ਪਾਵਰ ਨਹੀਂ ਆ ਰਹੀ, ਜੈਲੋ ਆ ਅਮਰਤ ਹਨਾ?
ਯਾ ਵਾਰਮ ਲਾਈਟ ਕਿਹਾ ਸੀ ਉਹਨਾਂ ਨੇ, ਲਾਈਕ ਚਿੱਟੀ ਤੋਂ ਥੋੜੀ ਜਿਹੀ ਯੈਲੋ ਆ ਗਈ।
ਹਾਂ, ਚਿੱਟੇ ਵੀ ਨਹੀਂ ਹੈਗੇ ਵਾਲੇ।
ਚਿੱਟੇ ਤੋਂ ਮਾੜੇ ਜਿਹੇ ਯੈਲੋ ਆ।
ਹੁਣ ਫਿਰ ਕੀ ਕਰੀਏ? ਪਲੱਗ ਗਾਂਹ ਵਾਲਾ ਦੇਖੀ ਚੱਲਦਾ? ਪਲੱਗ ਕਾਹਤੋਂ ਨਹੀਂ ਚੱਲ ਰਿਹਾ ਯਾਰ?
ਆਪਾਂ ਐਕਸਟੈਂਸ਼ਨ ਤਾਰ ਪਾ ਦਾਂਗੇ ਫਿਰ ਆਪਾਂ ਇਹ ਕਰਦੇ ਆ।
ਆ ਉਹ ਤੇ ਐਂ ਤਾਂ ਤਾਂ ਵੀ ਹੈਗਾ ਪਲੱਗ, ਪਲੱਗ ਤਾਂ ਉਹ ਤਾਂ ਛੱਤ ਤੇ ਵੀ ਹੈਗਾ, ਆਪਾਂ ਉਹ ਤੇ ਵੀ ਲਾ ਕੇ ਦੇ ਸਕਦੇ ਆ ਤਾਂ ਵਾਲੇ ਪਾਸੇ। ਲੈ ਕੇਰਾਂ ਲਿਆ, ਫਿਰ ਆਪਾਂ ਚੈੱਕ ਕਰਦੇ ਆ।
ਉਧਰ
ਪਰਲੇ 'ਚ ਲਾ ਕੇ ਦੇਣਾ ਹੁਣ।
ਠੀਕ ਹੈ।
ਪਰਲਾ ਨਹੀਂ ਜਿਹੜਾ ਹੈਗਾ, ਨਹੀਂ ਤਾਂ ਫਿਰ ਛੱਤ ਵਾਲੇ 'ਚ ਲਾਉਣਾ ਪੈਣਾ। ਆਪਾਂ ਆਈ ਨਾ ਖਰਾਬ ਕਰ ਲਈਏ ਖਿੱਚ ਖਿੱਚ ਕੇ।
ਉਧਰ ਤੂੰ ਪੈਰ ਨਹੀਂ ਰੱਖਣਾ।
ਉਹ ਕੱਢੀ ਖੂੰਜੇ ਚੋਂ ਲੈ ਆ ਵੀ ਨਹੀਂ ਜਾਂਦਾ।
ਇਹ ਕਾਹਤੇ ਨਹੀਂ ਚੱਲਦੇ? ਰੀਜ਼ਨ ਕੀ ਪੁੱਛਣ ਵਾਲਾ ਉਹ।
ਸੋਚ ਯਾਰ, ਇਹਨਾਂ ਦੀ ਤਾਂ ਨਹੀਂ ਕੋਈ ਅੰਦਰ ਹੈਗੀ।
ਹੈ।
ਓਕੇ, ਕੋਈ ਇਹਨਾਂ ਦਾ ਬ੍ਰੇਕਰ ਬਰੂਕਰ ਤਾਂ ਨਹੀਂ ਚੱਕਿਆ ਹੋ ਸਕਦਾ? ਮੈਨੂੰ ਲੱਗਦਾ ਵੀ ਬਾਹਰ ਆ, ਘਰ ਤੋਂ ਬਾਹਰ ਆ ਗਈ ਇਹ ਨਸ ਦੇਖੀ ਨਹੀਂ।
ਹੂੰ ਅੱਛਾ, ਲਾਲ ਹੋ ਗਈਆਂ।
ਓਏ ਹਾਂ, ਕਹਿੰਦੀ
ਸਾਡਾ ਬਈ ਕੰਮ ਵਿਚਰ ਗਿਆ। ਕੰਮ ਕੀ ਵਿਚਰ ਗਿਆ? ਪਹਿਲਾਂ ਸਾਡੇ ਦੋ ਪਲੱਗ ਨਹੀਂ ਚੱਲਦੇ ਪਏ ਬਿਜਲੀ ਵਾਲੇ, ਤੇ ਉਹ ਸ਼ਾਰਟ ਆਊਟ ਕਰ ਲੈਣਾ ਹੁਣ, ਪਰ ਤਾਂ ਚੜ੍ਹਨ ਨੂੰ ਸਾਡੇ ਕੋਲੇ ਪੌੜੀ ਨਹੀਂ ਹੈਗੀ।
ਉਹ ਤਾਂ ਆਪਾਂ ਸੌਰਟ ਆਊਟ ਕਰ ਲੈਣਾ, ਤਾਰ ਪਾ ਕੇ ਉੱਤੇ ਲਾ ਦੇਣੀ।
ਜਿਹੜੀ ਆਹ ਘੋੜੀ ਹੈਗੀ ਆ, ਇਹ ਥੋੜੀ ਛੋਟੀ ਆ, ਹਾਈਟ ਇਹਦੀ ਹੈਗੀ ਉੱਚੀ।
ਇਹਨੂੰ ਚੜਾਓ, ਮੈਂ ਚੜ੍ਹ ਦੇਣਾ।
ਤੂੰ ਕਿੱਥੋਂ ਚੜ੍ਹ ਜੇ ਗਿਆ ਅਮਰ? ਉੱਥੇ ਲੱਤ ਬਾਂਹ ਤੜਾ ਲੇਂਗੀ।
ਉਹ ਅਲਮਾਰੀ ਲਾ ਲਓ ਥੱਲੇ, ਅਲਮਾਰੀ ਤੇ ਚੜ, ਅਲਮਾਰੀ ਕੱਢ ਲਓ ਬਾਹਰ, ਅਲਮਾਰੀ ਤੇ ਚੜ ਕੇ ਉੱਤੇ ਜਾ।
ਉੱਚੀ ਹੈ। ਨਹੀਂ, ਫੇਰ ਵੀ ਅਲਮਾਰੀ ਜਿੰਨੀ ਤਾਂ ਪੌੜੀ ਹੈਗੀ ਆ ਉਹ।
ਨਹੀਂ, ਥੋੜੀ ਜਿਹੀ ਘੱਟ।
ਨਹੀਂ ਨਹੀਂ, ਕੋਈ ਤੈਨੂੰ ਖੇਡ ਲੱਭ ਗਈ ਓਏ? ਹੈ, ਤੈਨੂੰ ਖੇਡ ਲੱਭ ਗਈ ਆ?
ਕਿਹੜੇ ਹਿਸਾਬ ਨਾਲ ਤੁਸੀਂ ਕਹਿੰਦੇ ਸੀ ਉਹ?
ਹੈ, ਲੈ ਵੀ ਨਵਾਂ ਵੱਡਾ ਸੱਪ ਲਿਆਂਦਾ, ਜੇ ਇਹਨਾਂ ਗੱਲ ਬਣ ਗਈ ਤਾਂ। ਪਈ ਤਾਂ ਛੋਟੀ ਜਿਹੀ ਲੱਗਦੀ ਆ।
ਨਹੀਂ ਕੁਝ ਨਹੀਂ ਨਹੀਂ, ਵੱਡੀ ਆ।
ਹੈ,
ਆਪਣੇ ਵਾਲੀ ਨਾਲ ਤਾਂ ਕਿਤੇ ਵੱਡੀ ਆ।
ਆਪਣੇ ਨਾਲ ਤਾਂ ਵੱਡੀ ਹੈਗੀ ਆ
ਪੰਜ ਉੱਤੇ ਛੇ ਸਟੈਪ, ਇਹਦੇ ਸਟੈਪ ਦੇ।
ਇਹ, ਪਰ ਮੈਨੂੰ ਲੱਗਦਾ ਵੀ ਸਿੱਧੀ ਵੀ ਤਾਂ ਨੂੰ ਵੀ ਖੜੀ ਹੋ ਜਾਂਦੀ ਹੋਣੀ, ਜਿੱਥੇ ਤੱਕ ਮੈਨੂੰ ਲੱਗ ਰਿਹਾ ਇਹ। ਆਏਂ ਘੁੰਮ ਕੇ, ਆਏਂ ਘੁੰਮ ਕੇ ਸਿੱਧੀ ਵੀ ਖੜੀ ਹੋ ਜਾਂਦੀ ਮੇਰੇ ਹਿਸਾਬ ਨਾਲ।
ਹਾਂ,
ਹੈ, ਉਹ ਉਹ ਉੱਥੇ ਲੱਗਦਾ ਮੈਨੂੰ ਸੌ ਚ ਸੌ ਪਰਸੈਂਟ। ਦੇਖ ਲੈਨੇ ਆਪਾਂ ਟਰਾਈ ਕਰਕੇ, ਕੋਈ ਨਾ ਵੀ ਐਂ ਸਿੱਧੀ ਘੁੰਮ ਕੇ ਸਿੱਧੀ ਪੌੜੀ ਬਣ ਜਾਂਦੀ, ਸਿੱਧੀ ਪੌੜੀ ਹੁੰਦੀ ਇਹ। ਮਾੜਾ ਫੜ ਕੇ ਰੱਖੀ ਹਜੇ, ਫੜ ਕੇ ਰੱਖੀ। ਲਿਆਓ ਜੀ, ਸੈੱਟ ਆ ਜੀ, ਸੈੱਟ ਆ ਜਾਣ। ਇੱਕ ਦੋ ਕਲੈਂਪਾਂ ਜਿਹਾ ਡੱਬਾ ਛੱਡ ਦੇ,
ਕਹਿੰਦੀ ਸਹੀ ਆ।
ਧਿਆਨ ਨਾਲ ਸਿੱਟੀ, ਹੁਣ ਗਾਂਹ ਪਿਛਾਂਹ ਨਾ ਛੱਡ ਦੀ। ਚੱਲ
ਤੁਸੀਂ ਹੱਥ ਪਾ ਕੇ
ਫੜ ਲਾ, ਇੱਧਰਲੇ ਪਾਸੇ ਹੀ ਸੈੱਟ, ਇੱਧਰ ਦੀ ਆ ਜਾ ਪੌੜੀ ਵਾਲੇ ਪਾਸਿਓਂ, ਚਲਾ ਕੇ ਮਾਰੀ ਕੋਈ ਨਾ। ਹੂੰ, ਡੱਬਾ ਤਾਂ ਮਿਲ ਗਿਆ, ਖਿੱਲਰ ਸਾਰਾ ਕੁਛ ਗਿਆ ਕਹਿੰਦੇ ਮੇਰੇ ਵੀਰਿਓ, ਸਾਰਾ ਕੁਛ ਹੀ ਖਿੱਲਰ ਗਿਆ। ਅੰਗ ਤੀਂਦੜੇ ਧੰਨ ਆ ਵੀ ਜਿਹੜੇ ਰੂਫ ਤੇ ਕੰਮ ਕਰਦੇ ਆ। ਹੈ ਓਏ, ਮੈਂ ਧੰਨ ਜਿਹੜੇ ਰੂਫ ਤੇ ਕੰਮ ਕਰਦੇ ਆ ਵਿਚਾਰੇ, ਟੇਢੇ ਪੈਰ ਹੀ ਰਹਿੰਦੇ ਆ, ਜਿਵੇਂ ਬੱਕਰੀਆਂ ਨਹੀਂ ਪਹਾੜਾਂ ਵਾਲੀਆਂ ਹੁੰਦੀਆਂ। ਆਏ ਹਾਏ, ਮੈਂ ਤਾਂ ਆਪ ਛੁੱਟੀਆਂ ਕਰੂੰ, ਮੈਂ ਤਾਂ ਆਪ ਛੁੱਟੀਆਂ ਕਰੂੰ। ਹੈ, ਮੈਂ ਛੇੜਦਾ, ਮੈਂ ਕਿਹਾ ਮੈਂ ਤਾਂ ਆਪ ਛੁੱਟੀਆਂ ਕਰੂੰਗਾ ਮੌਜ ਨਾਲ। ਡੈਡੀ ਤਾਂ ਸੁੱਤਾ ਪਿਆ ਹੁਣ, ਸੱਦ ਲਾ ਜੇ ਸੱਦਣਾ ਤਾਂ।
ਕਿਹੜਾ ਪਾਸਾ ਪਲੱਗ? ਇੱਧਰਲੇ
ਨਹੀਂ, ਪਲੱਗ ਵਾਲਾ ਉੱਧਰ ਰੱਖਣਾ, ਜਿਹੜਾ ਬਿਨਾਂ ਪਲੱਗ ਤੋਂ ਸਿੱਧਾ ਉਹ ਫੜਾਉਣਾ। ਆਪਾਂ ਚੜੇ ਨਹੀਂ ਕਰਕੇ ਆਪਾਂ ਨੂੰ ਤਾਂ ਲੱਗਦਾ। ਅੜੀ ਅੱਡ ਦਾ ਦੇਖੇ ਮਾੜਾ ਜਿਹਾ। ਐ ਵੀ ਮਿੱਤਰੋ ਕਰਤਾ ਕੰਮ ਫਤਿਹ। ਤਾਂ ਵਾਲੇ ਪਾਸੇ ਜਦੋਂ ਲਾਉਣ ਲੱਗੇ ਸੀ ਨਾ, ਉਦੋਂ ਬੜਾ ਡਰ ਲੱਗਿਆ, ਕਿਉਂਕਿ ਜਿਹੜੀਆਂ ਸੱਤਾਂ ਹੈਗੀਆਂ ਤਿਰਸਮੀਆਂ ਹੁੰਦੀਆਂ ਸਨੋਹ ਦਾ ਕਰਕੇ, ਵੀ ਸਨੋਹ ਨਹੀਂ ਖੜਦੀ, ਫਿਰ ਸਨੋਹ ਢਲੀ ਜਾਂਦੀ ਆ। ਤੇ ਪਰ ਧੰਨ ਆ ਬਾਈ ਜਿਹੜੇ ਹੈਗੇ ਆ ਰੂਫਾਂ ਪਾਉਂਦੇ ਆ, ਤੇ ਕਿਉਂਕਿ ਕੰਮ ਹੈ ਔਖਾ ਹੀ ਆ, ਪਰ ਚਲੋ ਆਇਆ ਜਿਹੜੇ ਕੰਮ 'ਚ ਬੰਦਾ ਵੜ ਜਾਂਦਾ ਬੰਦਾ ਉਹ ਜਿਹਾ ਹੋ ਜਾਂਦਾ, ਪਰ ਵੈਸੇ ਹੈ ਕੰਮ ਔਖਾ ਹੀ ਆ। ਤੇ ਇੱਧਰ ਪੌੜੀ ਲੱਗੀ, ਆਪਾਂ ਇੱਧਰ ਦੀ ਉੱਤਰ ਜਾਣਾ। ਆਏ ਆਏ ਆਏ, ਲੈ ਵੀ ਅੱਧਾ ਕੁ ਕੰਮ ਸਾਡਾ ਨਿਬੜ ਗਿਆ। ਆ ਉਹ ਤਾਂ ਵਾਲੇ ਪਾਸੇ ਲਾਤੀ ਆ, ਇੱਧਰਲੇ ਪਾਸੇ ਲਾਈ ਨਾ। ਠੰਡ ਹੀ ਬਹੁਤ ਹੋਈ ਪਈ ਯਾਰ, ਬੁਰੇ ਹਾਲ ਹੀ ਹੋਏ ਪਿਆ। ਮੌਸਮ ਇੱਕਦਮ ਚੇਂਜ ਹੋ ਗਿਆ, ਨਾਲ ਪਹਾੜੀਆਂ ਦੇ ਬਰਫ਼ ਹੋਈ ਕਰਕੇ ਠੰਡ ਬਹੁਤ ਆ। ਆਹ ਤਾਂ ਬਈ ਉਹ ਬੰਦੇ ਵਾਲੀ ਗੱਲ ਹੋ ਗਈ, ਉਹ ਕਹਿੰਦਾ ਹੁੰਦਾ ਜਮਾਂ ਪੂਰਾ ਪੂਰਾ ਸਰ ਗਿਆ। ਦੇਖ ਲੈ ਕੋਈ ਗਿਣਤੀ ਨਹੀਂ ਮਾਰੀ, ਤਾਂ ਵਾਲੇ ਪਾਸਿਓਂ ਪਾ ਕੇ ਸਾਰੇ ਦੇ ਪਾ ਕੇ ਤੇ ਸਿਰਫ ਇੱਧਰੋਂ ਦੇਖ ਲਓ ਇੱਕ ਗਿੱਠ ਦੀ ਜਿਹੜੀ ਹੈਗੀ ਆ ਵਧੀਆ, ਜਮਾਂ ਪੂਰਾ ਪੂਰਾ ਉਹ ਜਮਾਂ ਪੂਰਾ ਪੂਰਾ ਹੀ ਉਤਰ ਗਿਆ ਜਮਾਂ, ਐਨ ਜਮਾਂ ਨਸ਼ਾ ਹੋ ਗਈ। ਤਾਂ ਤੋਂ ਲਾਉਣ ਲੱਗੇ ਸੀਗੇ ਤੇ ਐਨ ਜਮਾਂ ਪੂਰਾ ਪੂਰਾ ਸਰ ਗਿਆ। ਕਿਹੜੀ ਕਹਿੰਦੀ ਅਮਰਤ ਲਾਉਣ ਨੂੰ? ਆਹ ਚਾਬੀ ਮੇਰੇ ਕੋਲੇ, ਇੱਕ ਮਿੰਟ ਇੱਧਰਲੇ ਪਾਸੇ ਹੀ ਪਿਆ ਮੈਨੂੰ ਲੱਗਦਾ, ਇੱਕ ਮਿੰਟ ਮੈਂ ਦਿੰਦਾ। ਇਹ ਜੇਬਾਂ ਹੀ ਪਾਟੀਆਂ ਪਈਆਂ। ਇੱਧਰਲੇ ਪਾਸੇ ਹੈਗੇ ਮਗਰ ਹੈ, ਇੱਧਰਲੇ ਪਾਸੇ ਮੈਂ ਕਹਿੰਦਾ। ਯਾਰ ਟਾਈਮ ਪੀਸ ਲੈ ਕੇ ਆਂਦਾ, ਟਾਈਮ ਪੀਸ। ਅੱਛਾ ਇੱਧਰ, ਮੈਂ ਤਾਂ ਇੱਧਰ ਕਿਤੇ। ਲੈ ਵੀ ਕਿਰਾ ਪੌੜੀਆਂ ਪੂੜੀਆਂ ਸਾਂਭਤੀਆਂ ਆਪਾਂ ਅੰਦਰ, ਤੇ ਲੋਕ ਲਾ ਦਾ ਹਨਾ ਇਹਨੂੰ ਮੈਂ
ਆਪਾਂ ਇੱਧਰ ਦੀ ਗਰਾਜ ਚ ਦੀ ਚੱਲ ਜਾਂਦੇ ਆ।
ਹੈਂ ਗਰਾਜ ਚ ਚੱਲ ਵੜਦੇ।